ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੋਕੜ ਮੱਝ ਸੇਲ ਲਈ ਲੈ ਕੇ ਆਏ ਆਂਗੇ, ਮਗਰ ਕਰਮ ਵਾਲੀ ਦੇ ਕੱਟੀ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਹਾਂਜੀ ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਵਧੀਆ ਚੱਲਦਾ ਵੀਰੇ।
ਠੀਕ ਹੈ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਕੁਲਵਿੰਦਰ ਸਿੰਘ ਆ ਵੀਰੇ।
ਹੂੰ।
ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ ਵੀਰੇ, ਤਹਿਸੀਲ ਰਾਮਪੁਰਾ ਫੂਲ।
ਜ਼ਿਲ੍ਹਾ ਆਪਣਾ ਕਿਹੜਾ ਤਹਿਸੀਲ ਰਾਮਪੁਰਾ। ਠੀਕ ਆ, ਹੋਰ ਆਪਣੇ
ਨੇੜੇ ਪਿੰਡ ਆਪਾਂ ਨੂੰ ਭਗਤਾ ਭਾਈ ਰਹਿ ਜਾਂਦਾ ਵੀਰੇ ਤਿੰਨ ਕਿਲੋਮੀਟਰ ਤੇ।
ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂਜੀ। ਨੱਬੇ ਚਾਰ ਚੌਦਾਂ ਵੀਰੇ, ਚਾਲੀ ਅੱਠ ਪਚਵੰਜਾ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਮੱਝ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਤੀਜਾ ਸੂਆ ਸੂਈ ਵੀ ਆ ਵੀਰੇ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਵੀਰੇ ਸਾਢੇ ਤਿੰਨ ਮਹੀਨੇ, ਚਾਰ।
ਠੀਕ ਆ, ਬੱਚਾ ਬਾਈ ਕੀ ਆ ਇਹਦੇ ਮਗਰ?
ਬੱਚਾ ਕੱਟੀ ਆ ਵੀਰੇ ਮਗਰ ਇਹਦੇ।
ਬੱਚਾ ਬਾਈ ਕੱਟੀ ਆ, ਕੱਟੀ ਵੀ ਪਲੀ ਵੀ ਪਈ ਆ ਹਨਾ?
ਕੱਟੀ ਪਲੀ ਵੀ ਆ ਵੀਰੇ।
ਹੂੰ, ਕੱਟੀ ਚੰਗੀ ਦੇਖੋ ਬਾਈ, ਫੁੱਲ ਆ ਗਈ, ਪਲੀ ਵੀ ਆ ਗਈ ਕੱਟੀ, ਤੇ ਕੱਦ ਵੀ ਬਹੁਤ ਚੰਗਾ ਗਾ। ਥਣ ਵੀ ਚਾਰ ਹੀ ਆ ਕੱਟੀ ਦੇ ਹਨਾ?
ਥਣ ਚਾਰ ਆ ਵੀਰੇ, ਕੋਈ ਫੋਟ
ਬਹੁਤ ਚੰਗਾ ਬਾਈ ਥਣ ਲੱਗਾ ਵਾ ਕੱਟੀ ਦੇ, ਚੈੱਕ ਕਰ ਲਓ। ਲੈ ਕਿਆ ਬਾਤ ਆ ਬਾਈ। ਤੇ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ ਹੁਣ?
ਦੁੱਧ ਦੇ ਥੱਲੇ ਵੀਰੇ ਸਾਢੇ ਅੱਠ ਕਿਲੋ।
ਕੰਡੇ ਵਾਲਾ?
ਜਮਾ ਕੰਡੇ ਵਾਲਾ।
ਤੇ ਜੇ ਕੋਈ ਵੀਰ ਮੰਨ ਕੇ ਚੱਲ ਵੀ ਤਸੱਲੀ ਕਰਨੀ ਚਾਹੁੰਦਾ ਹੋਵੇ?
ਆਪਦੀ ਦੋ ਡੰਗ, ਤਿੰਨ ਟਾਈਮ, ਚਾਰ ਡੰਗ ਚਵਾਈ ਕਰ ਲੇ ਅਗਲਾ।
ਠੀਕ ਆ ਬਾਈ।
ਚਵਾ ਕੇ ਦੇ ਦਾਂਗੇ ਆਪਾਂ।
ਚਵਾਈ ਚਬੂਈ ਕਿਵੇਂ ਲੱਗੀ ਆ?
ਚਵਾਈ ਚੂਈ ਦੀ ਜਮਾ ਇੱਕ ਨੰਬਰ ਆ ਵੀਰੇ, ਸੀਲ ਠੰਡੀ ਬਹੁਤ ਆ।
ਚਵਾਈ ਚਬੂਈ ਬਾਈ ਕਹਿੰਦਾ ਇੱਕ ਨੰਬਰ ਆ, ਬਾਕੀ ਥਣ ਚੈੱਕ ਕਰੋ ਬਾਈ, ਬਹੁਤ ਚੰਗਾ ਥਣ ਲੱਗਿਆ ਵਾ।
ਸੀਲ ਠੰਡੀ ਬਹੁਤ ਆ ਚੱਕਰੀ ਕੋਈ ਹੂੰ।
ਥਣ ਬੜਾ ਚੰਗਾ ਯਾਰ ਹਨਾ, ਇੱਕੋ ਜਿਹੇ ਥਣ ਹੀ ਆ ਚਾਰੇ। ਚਵਾਈ ਚਬੂਈ ਬਾਈ ਕਹਿੰਦਾ ਇੱਕ ਨੰਬਰ ਆ, ਬਾਕੀ ਹਵਾਨਾ ਚੈੱਕ ਕਰਾਉਣੇ ਆ ਬਾਈ। ਬਣਦੀ ਬੁਣਦੀ ਕਿਵੇਂ ਆ ਬਾਈ ਹੱਥ ਨੂੰ?
ਬਣਦੀ ਬੁਣਦੀ ਬਹੁਤ ਆ ਵੀਰੇ।
ਠੀਕ ਆ ਬਾਈ, ਬਣਦੀ ਬੁਣਦੀ ਬਾਈ ਕਹਿੰਦਾ ਫੁੱਲ ਆ ਬਾਈ, ਹਵਾਨਾ ਚੈੱਕ ਕਰ ਲਓ, ਬਹੁਤ ਚੰਗਾ ਹਨਾ ਲੇਵਾ ਵੀ।
ਇਹਦੇ ਵੀਰੇ ਟੀਕਾ ਵੀ ਭਰਾਇਆ ਵਾ।
ਕਿੰਨਾ ਟਾਈਮ ਹੋ ਗਿਆ?
ਇਹਦੇ ਨੌਂ ਮਾਰਚ ਦਾ ਟੀਕਾ ਭਰਾਇਆ ਵਾ ਬਾਈ।
ਠੀਕ ਆ, ਫਿਰ ਇਹ ਚੈੱਕ ਚ ਤਾਂ ਨਹੀਂ ਆਉਂਦੀ ਖਾਲੀਆਂ?
ਚੈੱਕ ਚ ਨਹੀਂ ਆਉਂਦੀ ਇਹ ਜੀ।
ਠੀਕ ਆ ਬਾਈ, ਸਿੰਗਾਂ ਦੀ ਬਾਈ ਕੁਆਲਿਟੀ ਚੈੱਕ ਕਰੋ, ਬੜੀ ਚੰਗੀ ਹੈ, ਨਾਲੋਂ ਹੀ ਕਰਮ ਵਾਲੀ ਦੇ ਸਿੰਗ ਮੋੜੇ ਹੋਏ, ਮੱਥਾ ਮੁੱਥਾ ਚੈੱਕ ਕਰੋ, ਬਹੁਤ ਚੰਗਾ, ਪਲੀ ਵੀ ਬਹੁਤ ਆ ਹਨਾ।
ਹਾਂਜੀ।
ਕੱਦ ਵੀ ਬਹੁਤ ਚੰਗਾ। ਖੋਲ ਦੇ ਬਾਈ, ਤੋਰ ਦੇ ਖੋਲ ਕੇ ਮੜੀ ਜੀ। ਚੌੜੀ ਬਾਈ ਚੈੱਕ ਕਰ ਲਓ, ਕੱਦ ਵੀ ਕਰਮ ਵਾਲੀ ਦਾ ਫੁੱਲ ਚੰਗਾ। ਬਾਕੀ ਬਾਈ ਕਹਿੰਦਾ ਟੀਕਾ ਲੱਗਿਆ ਵਾਗਾ। ਕਿੰਨੀ ਤਰੀਕ ਨੂੰ ਕਿਹਾ ਸੀ ਬਾਈ?
ਨੌਂ ਮਾਰਚ ਦਾ ਲੱਗਿਆ ਵੀਰੇ।
ਠੀਕ ਆ, ਨਾੜਾ ਨੂੜਾ ਬਾਈ ਚੈੱਕ ਕਰੋ, ਲੇਵੇ ਤੇ ਫੁੱਲ ਚੰਗੀ ਆ। ਉਹ ਠੰਡੀ ਸੀਲ ਆ ਬਾਈ?
ਠੰਡੀ ਸੀਲ ਬਹੁਤ ਆ ਵੀਰੇ, ਬੰਦਾ ਚੋਲੇ, ਬੁੜੀ ਚੋਲੇ, ਕੋਈ ਚੋਲੇ।
ਠੀਕ ਆ ਬਾਈ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ, ਬੰਦਾ ਚੋਲੇ ਜਾਂ ਭਾਵੇਂ ਬੁੜੀ ਚੋਲੇ। ਮਗਰ ਬਾਈ ਕਰਮ ਵਾਲੀ ਦੇ ਕੱਟੀ ਆ, ਕੱਟੀ ਵੀ ਐ ਲਾ ਲਓ ਵੀ ਪਲੀ ਪਈ ਆ ਕਿ ਨਹੀਂ ਬਾਈ?
ਹਾਂਜੀ ਵੀਰੇ।
ਇੱਕ ਰੇਟ 'ਚ ਤੁਹਾਨੂੰ ਦੋ ਮਿਲ ਜਾਣਗੀਆਂ। ਤੇ ਬਾਈ ਇਹਦਾ ਫਿਰ ਕੀ ਮੁੱਲ ਰਹੂ ਦੇਣ ਲੈਣ ਦਾ?
ਇਹਦਾ ਜਾਇਜ਼ ਹੈ ਪਝੱਤਰ ਹਜ਼ਾਰ ਰੁਪਇਆ ਵੀਰੇ।
ਪਝੱਤਰ ਹਜ਼ਾਰ?
ਹਾਂ।
ਮਾਨ ਤਾਨ?
ਮਾਨ ਤਾਨ ਜਿਹੜਾ ਵੀਡੀਓ ਵੇਖ ਕੇ ਆਊਗਾ ਉਹਦਾ ਕਰ ਦਿਆਂਗੇ।
ਠੀਕ ਆ ਬਾਈ, ਮਾਨ ਤਾਨ ਬਾਈ ਕਹਿੰਦਾ ਕਰ ਦਿਆਂਗੇ ਥੋੜਾ ਘਣਾ, ਜਿਹੜਾ ਵੀ ਮੰਨ ਕੇ ਚਲੋ ਵੀਡੀਓ ਦੇਖ ਕੇ ਆਊਗਾ। ਬਾਕੀ ਹੁਣ ਟਾਈਮ ਬਾਈ ਥੋੜਾ ਹੀ ਹੋਇਆਗਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ, ਜਦੋਂ ਨੂੰ ਸ਼ਾਮ ਹੋਣੀ ਆ। ਬਹੁਤ ਚੰਗਾ ਲੇਵਾ ਕਰਮ ਵਾਲੀ ਨੇ ਤਿਆਰ ਕਰਨਾਗਾ। ਤੇ ਇਧਰੋਂ ਵੀ ਆਪਾਂ ਥਣਾਂ ਦੀ ਕੁਆਲਿਟੀ ਚੈੱਕ ਕਰਾਉਣੇ ਆ। ਚਬਾਈ ਚਬੂਈ ਬਾਈ ਕਹਿੰਦਾ ਇੱਕ ਨੰਬਰ ਵਾਲਾ, ਥਣ ਚੈੱਕ ਕਰੋ, ਬੜਾ ਚੰਗਾ। ਬਾਕੀ ਪਲੀ ਵੀ ਬਹੁਤ ਆ ਯਾਰ ਹਨਾ।
ਸੱਜਰ ਨੇ ਚੌਦਾਂ ਕਿਲੋ ਦਿੱਤਾ ਵੀਰੇ ਨੇ।
ਠੀਕ ਆ, ਤੇ ਚਾਰੂ ਚੂਰੂ ਕਿਵੇਂ ਆ ਬਾਈ?
ਚਾਰੂ ਬਹੁਤ ਆ ਵੀਰੇ, ਕੁਛ ਪਾ ਦੇ ਇਹਨੂੰ ਯਾਰ।
ਠੀਕ ਆ ਬਾਈ, ਚਾਰੂ ਬਾਈ ਕਹਿੰਦਾ ਕਰਮ ਵਾਲੀ ਫੁੱਲ ਆ, ਜਿਹੜਾ ਮਰਜ਼ੀ ਕੁਛ ਪਾ ਦੋ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।